ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਕਹਾਣੀ ਵਧੀਆ ਲੱਗੇਗੀ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਚਾਰ ਵਜੇ ਸਵੇਰੇ ਪੰਘੂੜੇ ਦੀ ਬੈਲ ਵੱਜਦਿਆਂ ਹੀ ਸਾਰਾ ਸਟਾਫ ਅਲਰਟ ਹੋ ਗਿਆ। ਮੈਡਮ ਸੁਰਮੀਤ ਨੇ ਬਾਹਰ ਦੇਖਿਆ ਤਾਂ ਇੱਕ ਸੋਹਣੀ ਗੋਲ ਮਟੋਲ ਗੁੜੀਆ ਪੰਘੂੜੇ ਵਿੱਚ ਰੱਖ ਕੇ ਕੋਈ ਚਲਾ ਗਿਆ ਸੀ। ਲਾਲ ਰੰਗ ਦਾ ਸੂਟ ਪਾਈ, ਲਾਗੇ ਦੁੱਧ ਦੀ ਬੋਤਲ ਰੱਖੀ ਹੋਈ ਸੀ। ਮੈਡਮ ਨੇ ਬੱਚੀ ਨੂੰ ਚੁੱਕਿਆ ਤੇ ਅੰਦਰ ਲੈ ਗਈ। ਸਾਰਾ ਸਟਾਫ ਬੱਚੀ ਦੇ ਦੁਆਲੇ ਆ ਗਿਆ। ਕਿੰਨੀ ਸੋਹਣੀ ਆ ਇਹ ਗੁਗਲੂ ਜੀ। ਸਾਰੇ ਉਸ ਨੂੰ ਦੇਖ ਕੇ ਖੁਸ਼ ਸਨ। ਸਵੇਰ ਹੋਣ ਤੇ ਮੈਡਮ ਸੁਰਮੀਤ ਗੁੱਡੀ ਨੂੰ ਲੈ ਕੇ ਸਿਵਲ ਹਸਪਤਾਲ ਗਈ। ਉੱਥੇ ਡਾਕਟਰ ਨੇ ਬੱਚੇ ਦੀ ਜਾਂਚ ਕੀਤੀ ਤੇ ਕਿਹਾ, ਇਸ ਦਾ ਜਨਮ ਇੱਕ ਦਿਨ ਪਹਿਲਾਂ ਹੀ ਹੋਇਆ ਤੇ ਪੂਰੀ ਤਰ੍ਹਾਂ ਨਾਲ ਠੀਕ ਆ। ਇਸ ਦਾ ਭਾਰ ਚਾਰ ਪੁਆਇੰਟ ਪੰਜ ਕਿਲੋ ਆ। ਮੈਡਮ ਸੁਰਮੀਤ ਨੇ ਵਾਪਸ ਆ ਕੇ ਸਾਰੀ ਕਾਗਜ਼ੀ ਕਾਰਵਾਈ ਕੀਤੀ, ਸਾਰੇ ਸਟਾਫ ਨੂੰ ਬੁਲਾਇਆ ਤੇ ਬੱਚੀ ਬਾਰੇ ਦੱਸਿਆ ਤੇ ਉਸ ਦਾ ਨਾਮ ਰੱਖਿਆ ਗੁਰਨੂਰ ਕੌਰ। ਆਂਟੀ ਜਸਵੰਤ ਦੀ ਡਿਊਟੀ ਲਗਾਈ ਗੁਰਨੂਰ ਨੂੰ ਸੰਭਾਲਣ ਦੀ। ਆਂਟੀ ਜਦੋਂ ਗੁਰਨੂਰ ਨੂੰ ਬਾਹਰ ਬਰਾਂਡੇ ਵਿੱਚ ਲੈ ਕੇ ਆਈ ਤਾਂ ਸਾਰੀਆਂ ਬੱਚੀਆਂ ਆਂਟੀ ਦੇ ਦੁਆਲੇ ਹੋ ਗਈਆਂ। ਸਾਨੂੰ ਨਵਾਂ ਕਾਕਾ ਦਿਖਾਓ। ਆਂਟੀ ਜਸਵੰਤ ਬੋਲੀ, ਨੇ ਰੁਕ ਜਾਓ, ਸਬਰ ਕਰੋ, ਦਿਖਾਉਣੀ ਆ, ਇਹ ਵੀ ਤੁਹਾਡੇ ਵਰਗੀ ਆ, ਲੈ ਦੇਖ ਲਵੋ। ਮੰਮੀ ਆ ਭੋਲੀ ਜਿਹੀ ਆ, ਸੰਦੀਪ ਬੋਲੀ। ਸਾਰੀਆਂ ਕੁੜੀਆਂ ਗੁਰਨੂਰ ਨੂੰ ਦੇਖ ਕੇ ਖੁਸ਼ ਸਨ। ਆਂਟੀ ਦੀਆਂ ਅੱਖਾਂ ਵਿੱਚ ਪਾਣੀ ਸੀ। ਉਹ ਸੋਚ ਰਹੀ ਸੀ, ਲੋਕਾਂ ਦੇ ਦਿਲ ਹੀ ਨਹੀਂ ਹੈਗੇ, ਇੰਨੀਆਂ ਸੋਹਣੀਆਂ ਕੁੜੀਆਂ ਨੂੰ ਕਿਵੇਂ ਛੱਡ ਜਾਂਦੇ ਹਨ। ਆਂਟੀ ਜਸਵੰਤ ਦਾ ਕੋਈ ਨਹੀਂ ਸੀ ਆਪਣਾ, ਜਿਸ ਕਰਕੇ ਉਹ ਆਸ਼ਰਮ ਵਿੱਚ ਰਹਿੰਦੀ ਤੇ ਬੱਚਿਆਂ ਦੀ ਦੇਖਭਾਲ ਕਰਦੀ। ਹੋਰ ਵੀ ਮੈਂਬਰ ਸਨ, ਪਰ ਆਂਟੀ ਦੇ ਉੱਥੇ ਰਹਿਣ ਕਰਕੇ ਸਾਰੀਆਂ ਬੱਚੀਆਂ ਆਂਟੀ ਨੂੰ ਮਾਂ ਕਹਿੰਦੀਆਂ। ਬਹੁਤ ਪਿਆਰ ਕਰਦੀ ਸੀ ਆਂਟੀ ਸਾਰੀਆਂ ਬੱਚੀਆਂ ਨੂੰ। ਮੈਡਮ ਸੁਰਮੀਤ ਦੇ ਨਾ ਹੋਣ ਤੇ ਆਂਟੀ ਸਾਰਾ ਆਸ਼ਰਮ ਸੰਭਾਲਦੀ। ਨਵੇਂ ਆਏ ਸਟਾਫ ਨੂੰ ਦੱਸਦੀ ਰਹਿੰਦੀ ਬੱਚੇ ਨੂੰ ਕਿਵੇਂ ਸੰਭਾਲਣਾ, ਹਰ ਇੱਕ ਦਾ ਪੂਰਾ ਖਿਆਲ ਰੱਖਦੀ। ਇੰਨੇ ਨੂੰ ਗੁਰਨੂਰ ਨੇ ਰੋਣਾ ਸ਼ੁਰੂ ਕਰ ਦਿੱਤਾ ਤਾਂ ਆਂਟੀ ਨੇ ਉਸ ਨੂੰ ਦੁੱਧ ਪਿਲਾ ਕੇ ਸਵਾ ਦਿੱਤਾ। ਗੁਰਨੂਰ ਸਭ ਤੋਂ ਛੋਟੀ ਹੋਣ ਸਾਰੇ ਹੀ ਉਸ ਨੂੰ ਪਿਆਰ ਕਰਦੇ। ਜੋ ਕੁੜੀਆਂ ਵੱਡੀਆਂ ਸਨ ਉਹ ਉਸ ਨੂੰ ਚੁੱਕ ਕੇ ਖਿਡਾਉਂਦੀਆਂ ਰਹਿੰਦੀਆਂ। ਗੁਰਨੂਰ ਵੀ ਹੌਲੀ-ਹੌਲੀ ਸਭ ਦੇ ਹੱਥਾਂ ਵਿੱਚ ਰਹਿਣਾ ਸਿੱਖ ਗਈ। ਆਂਟੀ ਜਸਵੰਤ ਦਾ ਗੁਰਨੂਰ ਨਾਲ ਵਿਸ਼ੇਸ਼ ਲਗਾਅ ਸੀ। ਭਾਵੇਂ ਆਂਟੀ ਸਾਰਾ ਦਿਨ ਵਿਅਸਤ ਰਹਿੰਦੀ, ਪਰ ਉਹ ਇੱਕ ਟਾਈਮ ਗੁਰਨੂਰ ਨੂੰ ਜ਼ਰੂਰ ਚੁੱਕਦੀ। ਇੱਕ ਸਾਲ ਪਤਾ ਹੀ ਨਹੀਂ ਲੱਗਾ ਕਿਵੇਂ ਗੁਜ਼ਰ ਗਿਆ। ਗੁਰਨੂਰ ਦਾ ਜਨਮ ਦਿਨ ਸਾਰੀਆਂ ਬੱਚੀਆਂ ਨਾਲ ਮਨਾਇਆ ਗਿਆ। ਆਸ਼ਰਮ ਵਿੱਚ ਸਾਰੀਆਂ ਬੱਚੀਆਂ ਦਾ ਜਨਮ ਦਿਨ ਮਨਾਇਆ ਜਾਂਦਾ ਸੀ। ਸਾਰੇ ਤਿਉਹਾਰ ਮਨਾਏ ਜਾਂਦੇ। ਕੁੜੀਆਂ ਨੂੰ ਕੁਝ ਨਾ ਕੁਝ ਲੈ ਕੇ ਦਿੱਤਾ ਜਾਂਦਾ। ਬਹੁਤ ਸਾਰੇ ਦਾਨ ਕਰਨ ਵਾਲੇ ਵੀ ਕੁਝ ਨਾ ਕੁਝ ਦੇ ਕੇ ਜਾਂਦੇ। ਸੁਰਮੀਤ ਮੈਡਮ ਸਾਰੀਆਂ ਬੱਚੀਆਂ ਨੂੰ ਦਿਨ ਵਿੱਚ ਇੱਕ ਵਾਰ ਜ਼ਰੂਰ ਦੇਖਦੀ।
ਐਤਵਾਰ ਨੂੰ ਸਾਰਾ ਸਟਾਫ ਬੱਚਿਆਂ ਨਾਲ ਮੌਜ ਮਸਤੀ ਕਰਦਾ, ਕਦੀ-ਕਦੀ ਉਹਨਾਂ ਨੂੰ ਘੁਮਾਉਣ ਲੈ ਜਾਂਦੇ। ਗੁਰਨੂਰ ਵੱਡੀ ਹੁੰਦੀ ਜਾ ਰਹੀ ਸੀ। ਉਸਨੇ ਦੂਸਰੀਆਂ ਕੁੜੀਆਂ ਨਾਲ ਸਰਕਾਰੀ ਸਕੂਲ ਜਾਣਾ ਸ਼ੁਰੂ ਕਰ ਦਿੱਤਾ। ਪੜ੍ਹਾਈ ਵਿੱਚ ਵੀ ਤੇਜ਼ ਸੀ, ਪਰ ਕਦੀ-ਕਦੀ ਉਹ ਚੁੱਪ ਹੋ ਜਾਂਦੀ, ਸੋਚਦੀ ਰਹਿੰਦੀ। ਕੁੜੀਆਂ ਨੇ ਇਹ ਗੱਲ ਆਂਟੀ ਨੂੰ ਦੱਸੀ, ਮੰਮੀ ਗੁਰਨੂਰ ਪਤਾ ਨਹੀਂ ਕਿੱਥੇ ਖੋ ਜਾਂਦੀ ਆ, ਚੁੱਪ ਹੋ ਜਾਂਦੀ ਆ, ਬੋਲਦੀ ਨਹੀਂ। ਆਂਟੀ ਨੇ ਗੁਰਨੂਰ ਨੂੰ ਪਿਆਰ ਨਾਲ ਪੁੱਛਿਆ, ਮੇਰਾ ਪੁੱਤ ਕੀ ਸੋਚਦਾ ਰਹਿੰਦਾ? ਅਜੇ ਤਾਂ ਛੋਟਾ ਜਿਹਾ, ਆਪਣੀ ਮੰਮੀ ਨੂੰ ਨਹੀਂ ਦੱਸੇਗਾ। ਗੁਰਨੂਰ ਕਹਿੰਦੀ, ਮੇਰੇ ਮੰਮੀ ਪਾਪਾ ਕਿੱਥੇ ਹਨ? ਅਸੀਂ ਇੱਥੇ ਕਿਉਂ ਰਹਿੰਦੇ? ਮੇਰੀਆਂ ਫਰੈਂਡਸ ਕਹਿੰਦੀਆਂ ਉਹਨਾਂ ਦੇ ਪਾਪਾ ਉਹਨਾਂ ਨੂੰ ਸੋਹਣੇ ਸੋਹਣੇ ਕੱਪੜੇ ਲੈ ਕੇ ਦਿੰਦੇ, ਖਿਡੌਣੇ ਦਿੰਦੇ, ਸ਼ਾਮ ਨੂੰ ਘੁਮਾਉਣ ਲੈ ਕੇ ਜਾਂਦੇ। ਮੰਮੀ, ਮੇਰੀ ਕਲਾਸ ਵਿੱਚ ਇੱਕ ਕੁੜੀ ਆ, ਉਹ ਮੈਨੂੰ ਕਹਿੰਦੀ ਮੈਂ ਤੇਰੇ ਨਾਲ ਨਹੀਂ ਬੋਲਣਾ, ਤੂੰ ਅਨਾਥ ਆ, ਆਸ਼ਰਮ ਵਿੱਚ ਰਹਿੰਦੀ ਆ। ਅਨਾਥ ਕੀ ਹੁੰਦਾ ਮੰਮੀ? ਗੁਰਨੂਰ ਦੀਆਂ ਗੱਲਾਂ ਸੁਣ ਆਂਟੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਨੇ ਅੱਖਾਂ ਸਾਫ਼ ਕੀਤੀਆਂ ਤੇ ਕਿਹਾ, ਗੁਰਨੂਰ ਦੇਖ ਆਪਣਾ ਘਰ ਕਿੰਨਾ ਵੱਡਾ ਆ, ਸਾਰੀਆਂ ਕੁੜੀਆਂ ਤੇਰੀਆਂ ਭੈਣਾਂ ਹਨ, ਅਸੀਂ ਵੀ ਤਾਂ ਘੁੰਮਣ ਜਾਂਦੇ ਹਾਂ, ਰੋਜ਼ ਤਾਂ ਕੋਈ ਵੀ ਨਹੀਂ ਜਾਂਦਾ। ਪਰ ਮੇਰੇ ਪਾਪਾ ਕਿੱਥੇ ਹਨ? ਅਨਾਥ ਕੀ ਹੁੰਦਾ? ਦੱਸੋ ਮੰਮੀ। ਪੁੱਤ ਤੇਰੇ ਪਾਪਾ ਬਾਹਰ ਰਹਿ ਕੇ ਕੰਮ ਕਰਦੇ ਆ, ਜਦੋਂ ਤੂੰ ਥੋੜੀ ਵੱਡੀ ਹੋਰ ਹੋ ਜਾਵੇਂਗੀ ਤਾਂ ਤੈਨੂੰ ਮਿਲਣ ਆਉਣਗੇ। ਅਨਾਥ ਕੁਝ ਨਹੀਂ ਹੁੰਦਾ, ਤੂੰ ਹੁਣ ਕੁਝ ਨਹੀਂ ਸੋਚਣਾ। ਜੇ ਤੇਰੇ ਨਾਲ ਨਹੀਂ ਬੋਲਦਾ ਕੋਈ ਤਾਂ ਤੂੰ ਆਪਣੀ ਕਿਤਾਬ ਪੜ੍ਹ ਲਿਆ ਕਰ, ਫਿਰ ਤੂੰ ਵੀ ਵੱਡੀ ਅਫਸਰ ਬਣੇਗੀ। ਹੁਣ ਚੁੱਪ ਨਹੀਂ ਰਹਿਣਾ, ਹੱਸਿਆ ਕਰ, ਖੇਡਿਆ ਕਰ, ਚੱਲ ਹੁਣ ਜਾ ਕੇ ਸੋ ਜਾ। ਗੁਰਨੂਰ ਚਲੇ ਗਈ। ਆਂਟੀ ਸਰਮੀਤ ਮੈਡਮ ਕੋਲ ਆ ਗਈ। ਉਸਨੇ ਇਹ ਸਾਰੀਆਂ ਗੱਲਾਂ ਮੈਡਮ ਨੂੰ ਦੱਸੀਆਂ। ਸਰਮੀਤ ਮੈਡਮ ਬੋਲੇ, ਆਂਟੀ ਅਜੇ ਬੱਚੀ ਆ ਗੁਰਨੂਰ, ਟਾਈਮ ਨਾਲ ਸਮਝ ਆਵੇਗੀ। ਦੁੱਖ ਤਾਂ ਹੁੰਦਾ ਪਰ ਕੀ ਕਰ ਸਕਦੇ ਹਾਂ ਅਸੀਂ। ਤੁਸੀਂ ਉਸ ਦਾ ਖਿਆਲ ਰੱਖਣਾ ਤਾਂ ਜੋ ਉਸਦੇ ਦਿਮਾਗ ਵਿੱਚ ਇਹ ਗੱਲ ਨਾ ਆਵੇ। ਹੌਲੀ ਹੌਲੀ ਟਾਈਮ ਬੀਤਣ ਲੱਗਾ। ਗੁਰਨੂਰ ਵੱਡੀ ਹੋ ਰਹੀ ਸੀ, ਪੜ੍ਹਾਈ ਵਿੱਚ ਹੁਸ਼ਿਆਰ ਸੀ। ਉਹ ਹੁਣ ਸਮਝਦਾਰ ਵੀ ਹੋ ਚੁੱਕੀ ਸੀ। ਆਸ਼ਰਮ ਵਿੱਚ ਉਹ ਆਪਣੇ ਤੋਂ ਛੋਟੀਆਂ ਕੁੜੀਆਂ ਸੀ, ਸ਼ਾਮ ਨੂੰ ਉਹਨਾਂ ਨੂੰ ਪੜ੍ਹਨ ਵਿੱਚ ਮਦਦ ਕਰਦੀ, ਆਸ਼ਰਮ ਦਾ ਕੰਮ ਕਰਾਉਂਦੀ, ਜੋ ਨਵੀਆਂ ਬੱਚੀਆਂ ਆਉਂਦੀਆਂ ਉਹਨਾਂ ਨੂੰ ਨਾਲ ਰਲ ਕੇ ਸਾਂਭਦੀ। ਹੁਣ ਸ਼ਾਇਦ ਉਸ ਨੂੰ ਸਮਝ ਆ ਗਈ ਸੀ ਅਨਾਥ ਕੀ ਹੁੰਦਾ। ਹੁਣ ਉਹ ਰੋਂਦੀ ਨਹੀਂ ਸੀ, ਸਗੋਂ ਹੱਸ ਕੇ ਜਵਾਬ ਦਿੰਦੀ ਜੇ ਕੋਈ ਅਨਾਥ ਕਹਿ ਦਿੰਦਾ ਤਾਂ। ਗੁਰਨੂਰ ਦਸਵੀਂ ਜਮਾਤ ਵਿੱਚ ਹੋ ਗਈ ਸੀ। ਉਹਦੇ ਮਨ ਵਿੱਚ ਸੀ ਕਿ ਮੈਂ ਆਪਣੇ ਆਸ਼ਰਮ ਦਾ ਨਾਮ ਰੌਸ਼ਨ ਕਰਨਾ, ਸਾਰੇ ਜ਼ਿਲ੍ਹੇ ਵਿੱਚੋਂ ਫਸਟ ਆਉਣਾ। ਬਹੁਤ ਮਿਹਨਤ ਕਰਦੀ ਸਾਰਾ ਦਿਨ। ਜਦੋਂ ਕਦੀ ਥਕਾਵਟ ਮਹਿਸੂਸ ਕਰਦੀ ਤਾਂ ਜਸਵੰਤ ਆਂਟੀ ਕੋਲ ਚਲੇ ਜਾਂਦੀ, ਉਹਦੀ ਗੋਦੀ ਵਿੱਚ ਸਿਰ ਰੱਖ ਕੇ ਪੈ ਜਾਂਦੀ। ਆਂਟੀ ਉਸਦੇ ਸਿਰ ਵਿੱਚ ਹੱਥ ਫੇਰਦੇ, ਤੇਲ ਲਗਾ ਕੇ ਮਸਾਜ ਕਰ ਦਿੰਦੇ ਤਾਂ ਉਹ ਰਿਲੈਕਸ ਹੋ ਜਾਂਦੇ। ਗੁਰਨੂਰ ਦੇ ਦਸਵੀਂ ਜਮਾਤ ਦੇ ਇਮਤਿਹਾਨ ਸ਼ੁਰੂ ਹੋ ਗਏ ਸਨ। ਗੁਰਨੂਰ ਨੇ ਬਹੁਤ ਮਿਹਨਤ ਕੀਤੀ ਤਾਂ ਜੋ ਸੌ ਪਰਸੈਂਟ ਨੰਬਰ ਲੈ ਸਕੇ। ਉਸਦੇ ਮਨ ਵਿੱਚ ਇੱਕ ਗੱਲ ਘੁੰਮਦੀ ਰਹਿੰਦੀ ਕਿ ਮੈਂ ਇਹ ਵੀ ਸਾਬਤ ਕਰਨਾ ਕਿ ਅਨਾਥ ਆਸ਼ਰਮ ਵਿੱਚ ਰਹਿਣ ਵਾਲੀਆਂ ਕੁੜੀਆਂ ਕਿਸੇ ਤੋਂ ਘੱਟ ਨਹੀਂ ਹੁੰਦੀਆਂ। ਕਿਸਮਤ ਮਾਰੇ ਹੁੰਦੇ ਹਨ ਉਹ ਲੋਕ ਜੋ ਕੁੜੀਆਂ ਦੀ ਕਦਰ ਨਹੀਂ ਕਰਦੇ ਤੇ ਉਹਨਾਂ ਨੂੰ ਸੁੱਟ ਦਿੰਦੇ ਹਨ ਸੜਕਾਂ ਤੇ ਜਾਂ ਆਸ਼ਰਮਾਂ ਵਿੱਚ। ਇਮਤਿਹਾਨ ਖਤਮ ਹੋਣ ਤੇ ਗੁਰਨੂਰ ਨੇ ਸਿਲਾਈ, ਕਢਾਈ, ਕੰਪਿਊਟਰ ਦੀਆਂ ਕਲਾਸਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ।
ਉਹ ਹਰ ਕੰਮ ਵਿੱਚ ਨਿਪੁੰਨ ਹੋਣਾ ਚਾਹੁੰਦੀ ਸੀ। ਪਲੱਸ ਵਨ 'ਚ ਮਾਂ ਦੇ ਦਾਖਲੇ ਸ਼ੁਰੂ ਹੋ ਗਏ ਸਨ। ਉਸਨੇ ਸਰਮੀਤ ਮੈਡਮ ਨੂੰ ਕਿਹਾ ਕਿ ਮੈਂ ਅੱਗੇ ਵੀ ਪੜ੍ਹਨਾ, ਮੈਂ ਨਾਨ ਮੈਡੀਕਲ ਨਾਲ ਅੱਗੇ ਜਾ ਕੇ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਕਰਨੀ ਆ। ਮੈਡਮ ਸਰਮੀਤ ਨੇ ਕਿਹਾ ਕਿ ਤੂੰ ਜਿੰਨਾ ਪੜ੍ਹਨਾ ਚਾਹੁੰਦੀ ਆ ਪੜ੍ਹ ਸਕਦੀ ਆ। ਮੈਂ ਸਰਕਾਰ ਨੂੰ ਚਿੱਠੀ ਲਿਖ ਕੇ ਥੋੜ੍ਹੀ ਮਦਦ ਲਈ ਕਹਿੰਦੀ ਆ ਤਾਂ ਜੋ ਕਿਸੇ ਵੀ ਕੁੜੀ ਦੀ ਪੜ੍ਹਾਈ ਵਿੱਚ ਕੋਈ ਰੁਕਾਵਟ ਨਾ ਆਵੇ। ਮੈਨੂੰ ਵੀ ਮਾਣ ਹੋਵੇਗਾ ਜਦੋਂ ਮੇਰੀਆਂ ਧੀਆਂ ਅੱਗੇ ਵਧਣਗੀਆਂ। ਗੁਰਨੂਰ ਨੇ ਇੱਕ ਇੰਜੀਨੀਅਰਿੰਗ ਕਾਲਜ ਵਿੱਚ ਟੈਸਟ ਦਿੱਤਾ ਤੇ ਪਲੱਸ ਵਨ ਵਿੱਚ ਦਾਖਲਾ ਲੈ ਲਿਆ। ਗੁਰਨੂਰ ਦੇ ਅਨਾਥ ਹੋਣ ਕਰਕੇ ਉਸ ਨੂੰ ਫੀਸ ਵਿੱਚ ਰਿਆਇਤ ਮਿਲ ਗਈ। ਕੁਝ ਸਮੇਂ ਬਾਅਦ ਗੁਰਨੂਰ ਦਾ ਰਿਜ਼ਲਟ ਆਇਆ ਤਾਂ ਉਸਨੇ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਸੀ। ਅੱਜ ਉਸਨੇ ਸਾਰੇ ਆਸ਼ਰਮ ਦਾ ਨਾਮ ਉੱਚਾ ਕੀਤਾ ਸੀ। ਹੋਰ ਕੁੜੀਆਂ ਵੀ ਆਸ਼ਰਮ ਦੀਆਂ ਮੈਰਿਟ ਲਿਸਟ ਵਿੱਚ ਆਈਆਂ ਸਨ। ਬਹੁਤ ਵੱਡੀਆਂ ਸ਼ਖਸੀਅਤਾਂ ਤੇ ਸਰਕਾਰ ਨੇ ਕੁੜੀਆਂ ਦੀਆਂ ਅੱਗੇ ਦੀ ਪੜ੍ਹਾਈ ਦਾ ਖਰਚਾ ਚੁੱਕ ਲਿਆ। ਗੁਰਨੂਰ ਨੇ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਉਹ ਆਪਣੇ ਆਪ ਵਿੱਚ ਮਸਤ ਰਹਿੰਦੀ, ਕਿਸੇ ਨੂੰ ਜ਼ਿਆਦਾ ਬੁਲਾਉਂਦੀ ਨਾ। ਫ੍ਰੀ ਟਾਈਮ ਵਿੱਚ ਲਾਇਬ੍ਰੇਰੀ ਵਿੱਚ ਚਲੀ ਜਾਂਦੀ। ਕਾਲਜ ਵਿੱਚ ਕੁੜੀਆਂ ਫੈਸ਼ਨ ਕਰਕੇ ਆਉਂਦੀਆਂ ਤੇ ਕਈ ਵਾਰ ਗੁਰਨੂਰ ਦਾ ਮਜ਼ਾਕ ਉਡਾਉਂਦੀਆਂ, ਪਰ ਉਹ ਬੁਰਾ ਨਾ ਮਨਾਉਂਦੀ। ਗੁਰਨੂਰ ਨੂੰ ਆਪਣੇ ਹਾਲਾਤ ਪਤਾ ਸਨ, ਜਿਸ ਕਰਕੇ ਉਸ ਦਾ ਫੋਕਸ ਸਿਰਫ ਆਪਣੀ ਪੜ੍ਹਾਈ ਵੱਲ ਸੀ। ਉਹਦੇ ਪਹਿਲੀ ਟਰਮ ਦੇ ਪੇਪਰ ਹੋਏ ਤਾਂ ਉਸਦੇ ਪਚਾਨਵੇਂ ਪਰਸੈਂਟ ਨੰਬਰ ਆਏ। ਹੁਣ ਕਾਲਜ ਵਿੱਚ ਵੀ ਸਾਰੇ ਟੀਚਰਸ ਦੀ ਹਰਮਨ ਪਿਆਰੀ ਵਿਦਿਆਰਥਣ ਬਣ ਚੁੱਕੀ ਸੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਗੁਰਨੂਰ ਨੇ ਬੀਟੀ 'ਚ ਕੰਪਿਊਟਰ ਸਾਇੰਸ ਵਿੱਚ ਸੀਟ ਲੈ ਲਈ, ਪਰ ਉਸਦੀ ਸਾਦਗੀ ਵਿੱਚ ਕੋਈ ਕਮੀ ਨਹੀਂ ਸੀ ਆਈ। ਉਸਦੇ ਸੈਕਸ਼ਨ ਵਿੱਚ ਇੱਕ ਲੜਕਾ ਸੀ ਗੁਰਜੋਤ, ਜੋ ਕਿ ਦੋ ਸਾਲ ਤੋਂ ਗੁਰਨੂਰ ਨੂੰ ਦੇਖ ਰਿਹਾ ਸੀ, ਉਸ ਨੂੰ ਪਸੰਦ ਕਰਦਾ ਸੀ, ਪਰ ਉਸਨੇ ਇਹ ਗੱਲ ਕਦੀ ਵੀ ਗੁਰਨੂਰ ਨੂੰ ਪਤਾ ਨਹੀਂ ਲੱਗਣ ਦਿੱਤੀ। ਪਰ ਉਹ ਗੁਰਨੂਰ ਦੀ ਹਰ ਗੱਲ ਨੋਟ ਕਰਦਾ। ਛੇ ਸਮੈਸਟਰ ਬਹੁਤ ਵਧੀਆ ਲੰਘ ਗਏ। ਸੱਤਵੇਂ ਸਮੈਸਟਰ ਵਿੱਚ ਇੱਕ ਦਿਨ ਗੁਰਜੋਤ ਨੇ ਗੁਰਨੂਰ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ, ਕੀ ਤੁਸੀਂ ਮੇਰੇ ਨਾਲ ਕੈਂਟੀਨ ਵਿੱਚ ਚੱਲ ਸਕਦੇ ਹੋ? ਪਹਿਲਾਂ ਤਾਂ ਗੁਰਨੂਰ ਨੇ ਮਨਾ ਕਰ ਦਿੱਤਾ, ਪਰ ਜਦੋਂ ਗੁਰਜੋਤ ਨੇ ਫੋਰਸ ਕੀਤਾ ਤਾਂ ਉਹ ਮੰਨ ਗਈ। ਕੈਂਟੀਨ ਵਿੱਚ ਪਹਿਲਾਂ ਤਾਂ ਗੁਰਜੋਤ ਸਟੱਡੀ ਤੇ ਫਿਊਚਰ ਦੀਆਂ ਗੱਲਾਂ ਕਰਦਾ ਰਿਹਾ। ਫਿਰ ਉਸਨੇ ਕਿਹਾ ਕਿ ਗੁਰਨੂਰ, ਮੈਂ ਤੁਹਾਨੂੰ ਪਲੱਸ ਵਨ ਤੋਂ ਪਸੰਦ ਕੀਤਾ ਹੋਇਆ, ਪਰ ਤੁਹਾਡੀ ਸਟੱਡੀ ਵਿੱਚ ਕੋਈ ਰੁਕਾਵਟ ਨਾ ਆਵੇ ਇਸ ਲਈ ਮੈਂ ਚੁੱਪ ਰਿਹਾ, ਪਰ ਹੁਣ ਸਾਡੀ ਪਲੇਸਮੈਂਟ ਹੋ ਜਾਣੀ ਆ ਗੁਰਨੂਰ, ਇਸ ਲਈ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਣ ਦੀ ਹਿੰਮਤ ਕੀਤੀ ਆ। ਪਲੀਜ਼ ਮੈਨੂੰ ਗਲਤ ਨਾ ਸਮਝਣਾ, ਮੈਂ ਤੁਹਾਨੂੰ ਪਸੰਦ ਕੀਤਾ ਤੇ ਕਰਦੇ ਰਹਿਣਾ। ਤੁਹਾਡੇ ਤੋਂ ਇਲਾਵਾ ਮੇਰੀ ਜ਼ਿੰਦਗੀ ਵਿੱਚ ਕੋਈ ਕੁੜੀ ਨਹੀਂ ਆ ਸਕਦੀ। ਗੁਰਨੂਰ ਨੇ ਗੁਰਜੋਤ ਦੀ ਗੱਲ ਸੁਣੀ ਤੇ ਕਿਹਾ, ਦੇਖੋ ਗੁਰਜੋਤ, ਤੁਸੀਂ ਮੇਰੇ ਬਾਰੇ ਜਾਣਦੇ ਹੀ ਕੀ ਹੋ? ਤੁਹਾਨੂੰ ਪਤਾ ਮੈਂ ਅਨਾਥ ਹਾਂ। ਮੈਂ ਅਨਾਥ ਆਸ਼ਰਮ ਵਿੱਚ ਖੇਡੀ ਪਲੀ।
ਪੜ੍ਹੀ, ਵੱਡੀ ਹੋਈ। ਮੇਰਾ ਸਭ ਕੁਝ ਅਨਾਥ ਆਸ਼ਰਮ ਆ। ਮੇਰੀ ਮਾਂ, ਮੇਰੀਆਂ ਭੈਣਾਂ, ਮੇਰਾ ਸਭ ਕੁਝ। ਪਿਤਾ ਕੀ ਹੁੰਦਾ ਸਾਨੂੰ ਪਤਾ ਨਹੀਂ। ਪਿਆਰ ਦੀ, ਪਸੰਦ ਦੀ ਗੱਲ ਕਰਦੇ ਹੋ ਤੁਸੀਂ ਮੇਰੇ ਨਾਲ। ਮੈਂ ਆਪਣਾ ਸਾਰਾ ਜੀਵਨ ਇਸ ਆਸ਼ਰਮ ਵਿੱਚ ਆਉਣ ਵਾਲੀਆਂ ਬੱਚੀਆਂ ਲਈ ਬਤੀਤ ਕਰਨਾ, ਕਿਉਂਕਿ ਕੁੜੀਆਂ ਜਿੰਨਾ ਮਰਜ਼ੀ ਅੱਗੇ ਵੱਧ ਜਾਣ ਪਰ ਲੋਕਾਂ ਦੀ ਆਦਤ ਨਹੀਂ ਬਦਲਣੀ। ਜਿੰਨਾ ਕੁੜੀਆਂ ਨੂੰ ਮਾੜਾ ਸਮਝਣਾ ਸਮਝੀ ਜਾਣਾ ਤੇ ਸੁੱਟ ਹੀ ਦੇਣਾ ਸੜਕਾਂ ਤੇ ਅਨਾਥ ਆਸ਼ਰਮ ਵਿੱਚ। ਮੈਂ ਨੌਕਰੀ ਕਰਾਂਗੀ ਤੇ ਸਾਰੀ ਉਮਰ ਇਹਨਾਂ ਬੱਚੀਆਂ ਲਈ ਕਮਾਵਾਂਗੀ, ਇਹਨਾਂ ਦੀਆਂ ਰੀਝਾਂ ਚਾਅ ਪੂਰੇ ਕਰਾਂਗੀ। ਹੁਣ ਤਾਂ ਤੁਸੀਂ ਮੇਰੀ ਗੱਲ ਸਮਝ ਆਵੋਗੇ। ਨਾ ਹੀ ਕਿਸੇ ਪੁੱਤ ਦੇ ਮਾਤਾ-ਪਿਤਾ ਨਹੀਂ ਚਾਹੁਣਗੇ ਕਿ ਉਹਨਾਂ ਦਾ ਪੁੱਤ ਕਿਸੇ ਅਨਾਥ ਕੁੜੀ ਨੂੰ ਵਿਆਹ ਕੇ ਲਿਆਏ। ਤੁਹਾਨੂੰ ਹੋਰ ਬਹੁਤ ਮਿਲ ਜਾਣਗੀਆਂ, ਤੁਸੀਂ ਇੱਕ ਚੰਗੇ ਲੜਕੇ ਹੋ, ਮੈਨੂੰ ਸਮਝਣ ਦੀ ਕੋਸ਼ਿਸ਼ ਕਰਨੀ। ਇਹ ਕਹਿ ਕੇ ਗੁਰਨੂਰ ਕੈਂਟੀਨ ਵਿੱਚੋਂ ਬਾਹਰ ਆ ਗਈ ਤੇ ਨਾਲ ਹੀ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਕਿ ਸਾਨੂੰ ਅਨਾਥਾਂ ਨੂੰ ਕੌਣ ਪਿਆਰ ਕਰਦਾ, ਇਹ ਤਾਂ ਸਿਰਫ ਇਸ ਦੀ ਅਟਰੈਕਸ਼ਨ ਆ ਜੋ ਖਤਮ ਹੋ ਜਾਣੀ ਆ। ਮੇਰਾ ਉਦੇਸ਼ ਤਾਂ ਸਿਰਫ ਆਸ਼ਰਮ ਦੀ ਸੇਵਾ। ਉਧਰ ਗੁਰਜੋਤ ਸੋਚ ਰਿਹਾ ਸੀ ਕਿ ਮੇਰੀ ਪੂਰੀ ਗੱਲ ਵੀ ਨਹੀਂ ਸੁਣੀ ਤੇ ਚਲੇ ਗਏ। ਕੋਈ ਨਾ, ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਵਾਉਣਾ, ਚਾਹੇ ਸਾਰੀ ਉਮਰ ਮੈਨੂੰ ਇਦਾਂ ਹੀ ਕਿਉਂ ਨਾ ਰਹਿਣਾ ਪਵੇ। ਤੇ ਉਹ ਵੀ ਬਾਹਰ ਆ ਗਿਆ ਕੈਂਟੀਨ ਵਿੱਚੋਂ। ਦੋਨੋਂ ਆਪਣੀ ਲੈਕਚਰ ਲਗਾਉਂਦੇ ਪਰ ਇੱਕ ਦੂਜੇ ਤੋਂ ਦੂਰੀ ਬਣਾ ਕੇ ਰੱਖਦੇ। ਕਾਲਜ ਵਿੱਚ ਕੰਪਨੀਆਂ ਪਲੇਸਮੈਂਟ ਲਈ ਆਈਆਂ ਤਾਂ ਦੋਵੇਂ ਸਿਲੈਕਟ ਹੋ ਗਏ, ਪਰ ਵੱਖਰੀ ਲੋਕੇਸ਼ਨ ਤੇ। ਦੋਵਾਂ ਦਾ ਸੱਤਵਾਂ ਸਮੈਸਟਰ ਚੱਲ ਰਿਹਾ ਸੀ ਤੇ ਅੱਠਵੇਂ ਸਮੈਸਟਰ ਦੇ ਫਾਈਨਲ ਪੇਪਰਾਂ ਲਈ ਆਉਣਾ ਸੀ। ਗੁਰਜੋਤ ਨੇ ਫੇਰ ਗੁਰਨੂਰ ਨੂੰ ਸੋਚਣ ਲਈ ਕਿਹਾ ਤਾਂ ਗੁਰਨੂਰ ਨੇ ਕਿਹਾ ਕਿ ਇੱਕ ਵਾਰ ਇੰਨਾ ਲੰਮਾ ਚੌੜਾ ਭਾਸ਼ਣ ਦੇ ਚੁੱਕੀ ਹਾਂ, ਤੁਹਾਨੂੰ ਸਮਝ ਨਹੀਂ ਸੀ ਆਇਆ ਨਾ ਮਤਲਬ ਨਾ ਬਾਈ। ਆਸ਼ਰਮ ਵਿੱਚ ਸਾਰੇ ਹੀ ਖੁਸ਼ ਸਨ ਕਿ ਗੁਰਨੂਰ ਦੀ ਨੌਕਰੀ ਬਾਰੇ ਜਾਣ ਕੇ। ਜਸਵੰਤ ਆਂਟੀ ਦੀ ਹੁਣ ਉਮਰ ਸੱਠ ਸਾਲ ਤੋਂ ਉੱਪਰ ਹੋ ਚੁੱਕੀ ਸੀ। ਗੁਰਨੂਰ ਉਦਾਸ ਸੀ ਕਿ ਉਹ ਆਸ਼ਰਮ ਛੱਡ ਕੇ ਜਾ ਰਹੀ ਸੀ। ਆਂਟੀ ਗੁਰਨੂਰ ਕੋਲ ਆਈ ਤੇ ਉਸ ਨੂੰ ਪਿਆਰ ਦਿੱਤਾ ਤੇ ਦੁਆਵਾਂ ਦਿੱਤੀਆਂ ਤੇ ਕਿਹਾ ਕਿ ਤੈਨੂੰ ਕੋਈ ਚੰਗਾ ਘਰ-ਬਾਰ ਮਿਲ ਜਾਵੇ। ਤਾਂ ਗੁਰਨੂਰ ਕਹਿੰਦੀ, ਮੰਮੀ ਕੀ ਕਹਿ ਰਹੇ ਹੋ ਤੁਸੀਂ, ਮੈਂ ਕਿਤੇ ਨਹੀਂ ਜਾਣਾ, ਸਿਰਫ ਨੌਕਰੀ ਕਰਨ ਜਾ ਰਹੀ ਹਾਂ ਤਾਂ ਜੋ ਕੋਲ ਦੂਜੀਆਂ ਕੁੜੀਆਂ ਨੂੰ ਵੀ ਆਤਮ ਨਿਰਭਰ ਬਣਾ ਸਕਾਂ। ਮੇਰਾ ਘਰ ਇਹੀ ਹੈ ਤੇ ਸਾਰੀ ਉਮਰ ਇੱਥੇ ਹੀ ਰਹਿਣਾ। ਆਂਟੀ ਬੋਲੇ, ਇਕੱਲੇ ਜ਼ਿੰਦਗੀ ਕੱਟੇ ਨਹੀਂ ਹੁੰਦੀ, ਤੁਸੀਂ ਵੀ ਤਾਂ ਇਕੱਲੇ ਹੀ ਰਹੇ ਹੋ ਮੰਮੀ। ਗੁਰਨੂਰ ਬੋਲੀ, ਪੁੱਤ ਮੇਰੀ ਗੱਲ ਹੋਰ ਸੀ, ਮੇਰਾ ਤਾਂ ਸੁਪਨਾ ਹੈ ਕਿ ਤੁਸੀਂ ਸਾਰੀਆਂ ਕੁੜੀਆਂ ਵਿਆਹ ਕਰਵਾ ਕੇ ਵਧੀਆ ਜ਼ਿੰਦਗੀ ਬਤੀਤ ਕਰੋ। ਮੰਮੀ ਮੈਂ ਬਾਕੀਆਂ ਦੇ ਵਿਆਹ ਕਰਾਂਗੀ ਪਰ ਮੈਨੂੰ ਨਾ ਕਹਿਣਾ ਪਲੀਜ਼। ਚੱਲ ਚੰਗਾ ਪੁੱਤ, ਨਹੀਂ ਕਹਿੰਦੀ, ਤੂੰ ਮੇਰੀ ਸਿਆਣੀ ਧੀ ਆਂ, ਜਲਦੀ ਸਮਝ ਆਵੇਂਗੀ। ਇਹ ਕਹਿ ਕੇ ਆਂਟੀ ਆਪਣੇ ਕਮਰੇ ਵਿੱਚ ਚਲੇ ਗਏ। ਅਗਲੇ ਦਿਨ ਮੈਡਮ ਸੁਰਮੀਤ ਨੇ ਸਾਰੀਆਂ ਕੁੜੀਆਂ ਨੂੰ ਇਕੱਠਾ ਕੀਤਾ ਤੇ ਕਿਹਾ ਕਿ ਗੁਰਨੂਰ ਇੱਕ ਉਦਾਹਰਨ ਆ ਤੁਹਾਡੇ ਸਾਰਿਆਂ ਲਈ ਕਿ ਉਸਨੇ ਹਮੇਸ਼ਾ ਇਸ ਆਸ਼ਰਮ ਦਾ ਨਾਮ ਉੱਚਾ ਕੀਤਾ ਤੇ ਮੈਨੂੰ ਉਮੀਦ ਆ ਕਿ ਤੁਸੀਂ ਵੀ ਇਸ ਆਸ਼ਰਮ ਦੀ ਮਰਿਆਦਾ ਰੱਖੋਗੀਆਂ।
ਗੁਰਨੂਰ ਨੋਇਡਾ ਚਲੀ ਗਈ। ਉੱਥੇ ਉਹ ਕਿਰਾਏ ਤੇ ਰਹਿਣ ਲੱਗ ਗਈ। ਆਪਣਾ ਖਰਚ ਕੱਢ ਕੇ ਬਾਕੀ ਸਾਰੇ ਪੈਸੇ ਆਸ਼ਰਮ ਭੇਜ ਦਿੰਦੀ। ਮਾਹੌਲ ਦੇ ਅਨੁਸਾਰ ਗੁਰਨੂਰ ਢਲ ਚੁੱਕੀ ਸੀ, ਪਰ ਉਹ ਆਪਣੇ ਉਦੇਸ਼ ਤੋਂ ਬੇਮੁਖ ਨਹੀਂ ਸੀ ਹੋਈ। ਖੂਬ ਮਿਹਨਤ ਕਰਦੀ, ਨਾਲ-ਨਾਲ ਆਪਣੇ ਪੇਪਰਾਂ ਦੀ ਤਿਆਰੀ ਵੀ ਕਰ ਰਹੀ ਸੀ। ਸਾਲ ਬਾਅਦ ਗੁਰਨੂਰ ਵਾਪਸ ਆਈ ਪੇਪਰ ਦੇਣ। ਉਸ ਦੀ ਲੁੱਕ ਪੂਰੀ ਤਰ੍ਹਾਂ ਬਦਲੀ ਹੋਈ ਸੀ, ਪਰ ਉਸ ਦਾ ਸੁਭਾਅ ਪਹਿਲਾਂ ਵਾਂਗ ਹੀ ਸੀ। ਸਾਰੇ ਉਸ ਨੂੰ ਦੇਖ ਕੇ ਖੁਸ਼ ਸਨ। ਜੋ ਨਵੀਆਂ ਕੁੜੀਆਂ ਆਈਆਂ ਸਨ, ਉਹ ਗੁਰਨੂਰ ਦੇ ਲਾਗੇ ਲਾਗੇ ਰਹਿ ਰਹੀਆਂ ਸਨ। ਗੁਰਨੂਰ ਨੇ ਉਹਨਾਂ ਨੂੰ ਚੁੱਕ ਕੇ ਪਿਆਰ ਦਿੱਤਾ। ਗੁਰਨੂਰ ਨੇ ਆਪਣੇ ਸਾਰੇ ਪੇਪਰ ਬਹੁਤ ਮਿਹਨਤ ਨਾਲ ਦਿੱਤੇ। ਗੁਰਜੋਤ ਵੀ ਮਿਲਿਆ, ਪਰ ਦੋਵਾਂ ਨੇ ਆਪਣੀ ਆਪਣੀ ਜੌਬ ਬਾਰੇ ਹੀ ਗੱਲ ਕੀਤੀ। ਗੁਰਨੂਰ ਨੇ ਪੂਰੇ ਮਹੀਨੇ ਦੀ ਛੁੱਟੀ ਲਈ ਸੀ। ਉਸਦੇ ਪੇਪਰ ਦਸ ਦਿਨ ਦੇ ਸਨ, ਬਾਕੀ ਟਾਈਮ ਉਹ ਆਸ਼ਰਮ ਵਿੱਚ ਰਹਿ ਕੇ ਬਿਤਾਉਣਾ ਚਾਹੁੰਦੀ ਸੀ। ਇੱਕ ਦਿਨ ਉਸ ਨੂੰ ਮੈਡਮ ਸੁਰਮੀਤ ਨੇ ਬੁਲਾਇਆ। ਜਦੋਂ ਉਹ ਦਫ਼ਤਰ ਵਿੱਚ ਗਈ ਤਾਂ ਉੱਥੇ ਗੁਰਜੋਤ ਤੇ ਉਸਦੇ ਮੰਮੀ ਪਾਪਾ ਬੈਠੇ ਸਨ। ਗੁਰਨੂਰ ਨੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਮੈਡਮ ਸੁਰਮੀਤ ਨੇ ਗੁਰਨੂਰ ਨੂੰ ਬੈਠਣ ਲਈ ਕਿਹਾ ਤੇ ਗੱਲ ਸ਼ੁਰੂ ਕੀਤੀ ਕਿ ਗੁਰਜੋਤ ਦੇ ਮੰਮੀ ਪਾਪਾ ਉਸ ਲਈ ਰਿਸ਼ਤਾ ਲੈ ਕੇ ਆਏ ਹਨ। ਗੁਰਨੂਰ ਨੇ ਕਿਹਾ, ਮੈਡਮ ਦੇਖੋ, ਮੈਂ ਪਹਿਲਾਂ ਹੀ ਗੁਰਜੋਤ ਨੂੰ ਆਪਣਾ ਫੈਸਲਾ ਦੱਸ ਚੁੱਕੀ ਹਾਂ, ਮੈਨੂੰ ਫੋਰਸ ਨਾ ਕਰਨਾ। ਗੁਰਨੂਰ ਦੀ ਗੱਲ ਸੁਣ ਗੁਰਜੋਤ ਦੇ ਮਾਤਾ ਪਿਤਾ ਬੋਲੇ, ਦੇਖੋ ਬੇਟਾ, ਤੁਸੀਂ ਪਹਿਲਾਂ ਸਾਡੀ ਗੱਲ ਸੁਣੋ। ਸਾਨੂੰ ਮਾਣ ਆ ਕਿ ਸਾਡੇ ਪੁੱਤ ਨੇ ਤੁਹਾਨੂੰ ਚੁਣਿਆ, ਸਾਨੂੰ ਇਸ ਰਿਸ਼ਤੇ ਤੇ ਕੋਈ ਆਪੱਤੀ ਨਹੀਂ। ਦੂਸਰਾ, ਤੁਹਾਨੂੰ ਇਹ ਨਹੀਂ ਪਤਾ ਕਿ ਗੁਰਜੋਤ ਵੀ ਤੁਹਾਡੇ ਵਾਂਗ ਹੀ ਅਨਾਥ ਸੀ। ਅਸੀਂ ਇਸ ਨੂੰ ਅਨਾਥ ਆਸ਼ਰਮ ਵਿੱਚੋਂ ਅਡਾਪਟ ਕੀਤਾ। ਤੀਸਰਾ, ਅਸੀਂ ਤੁਹਾਨੂੰ ਕਦੇ ਵੀ ਆਸ਼ਰਮ ਵਿੱਚ ਆਉਣ ਤੋਂ ਨਹੀਂ ਰੋਕਾਂਗੇ। ਇਹ ਤੁਹਾਡਾ ਘਰ ਆ, ਪਰਿਵਾਰ ਆ। ਤੁਸੀਂ ਆਪਣੀ ਸਾਰੀ ਸੈਲਰੀ ਆਸ਼ਰਮ ਨੂੰ ਦੇਵੋਗੇ। ਸਾਨੂੰ ਕੁਝ ਨਹੀਂ ਚਾਹੀਦਾ, ਬਸ ਇੱਕ ਧੀ ਚਾਹੀਦੀ ਆ। ਫਿਰ ਗੁਰਜੋਤ ਬੋਲਿਆ, ਗੁਰਨੂਰ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਤੇਰੇ ਤੋਂ ਇਲਾਵਾ। ਮੇਰੇ ਕੋਲੋਂ ਵੀ ਜਿੰਨਾ ਹੋਵੇਗਾ ਮੈਂ ਇਹਨਾਂ ਬੱਚਿਆਂ ਲਈ ਕਰਾਂਗਾ, ਪਰ ਮੈਂ ਤੇਰੇ ਤੋਂ ਇਲਾਵਾ ਕਿਸੇ ਨੂੰ ਆਪਣੀ ਜ਼ਿੰਦਗੀ ਵਿੱਚ ਨਹੀਂ ਲਿਆਉਣਾ। ਮੈਂ ਵੀ ਆਪਣੀ ਜ਼ਿੰਦਗੀ ਇਸ ਆਸ਼ਰਮ ਦੀ ਸੇਵਾ ਵਿੱਚ ਬਿਤਾ ਦਿਆਂਗਾ, ਪਰ ਕਿਸੇ ਹੋਰ ਵੱਲ ਨਹੀਂ ਵੇਖਾਂਗਾ। ਮੈਡਮ ਸੁਰਮੀਤ ਬੋਲੀ, ਗੁਰਨੂਰ, ਮੈਨੂੰ ਮਾਣ ਆ ਤੇਰੇ ਤੇ, ਬਸ ਅੱਜ ਮੇਰੀ ਇੱਕ ਗੱਲ ਨਾ ਮੋੜੀ ਤੂੰ। ਇਸ ਨਾਲ ਵਿਆਹ ਕਰ ਲਈ, ਹਾਂ ਕਰ ਦੇ। ਇਸ ਆਸ਼ਰਮ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਖੁੱਲ੍ਹੇ ਹਨ। ਤੈਨੂੰ ਇਹੋ ਜਿਹਾ ਪਰਿਵਾਰ ਨਹੀਂ ਮਿਲਣਾ। ਮੈਨੂੰ ਗੁਰਜੋਤ ਪਹਿਲਾਂ ਵੀ ਮਿਲ ਚੁੱਕਾ। ਉਹ ਕਈ ਵਾਰ ਤੇਰੀ ਗੈਰ ਹਾਜ਼ਰੀ ਵਿੱਚ ਆਸ਼ਰਮ ਆਉਂਦਾ ਸੀ, ਬੱਚਿਆਂ ਲਈ ਕੁਝ ਨਾ ਕੁਝ ਲੈ ਕੇ। ਆਪਣੀ ਅੱਧੀ ਸੈਲਰੀ ਵੀ ਦਾਨ ਕਰਦਾ ਹੈ। ਤੈਨੂੰ ਇਸ ਤੇ ਵਧੀਆ ਮੁੰਡਾ ਨਹੀਂ ਮਿਲ ਸਕਦਾ। ਗੁਰਨੂਰ ਦੀਆਂ ਅੱਖਾਂ ਭਰੀਆਂ ਪਈਆਂ ਸਨ। ਮੈਡਮ ਸੁਰਮੀਤ ਤੇ ਗੁਰਜੋਤ ਦੀ ਮੰਮੀ ਨੇ ਉੱਠ ਕੇ ਗੁਰਨੂਰ ਨੂੰ ਗਲ ਨਾਲ ਲਾਇਆ। ਮੈਡਮ ਸੁਰਮੀਤ ਦੇ ਜ਼ੋਰ ਪਾਉਣ ਤੇ ਗੁਰਨੂਰ ਨੇ ਵਿਆਹ ਲਈ ਹਾਂ ਕੀਤੀ ਤੇ ਕਿਹਾ, ਮੇਰਾ ਵਿਆਹ ਇਸ ਆਸ਼ਰਮ ਵਿੱਚ ਹੀ ਹੋਵੇਗਾ। ਤਾਂ ਸਾਰਿਆਂ ਨੇ ਇਸ ਗੱਲ ਵਿੱਚ ਹਾਮੀ ਭਰੀ। ਗੁਰਜੋਤ ਆਪਣੇ ਮਾਤਾ-ਪਿਤਾ ਨਾਲ ਐਤਵਾਰ ਨੂੰ ਆਉਣ ਦਾ ਵਾਅਦਾ ਕਰਕੇ ਚਲਾ ਗਿਆ। ਸਾਰੇ ਆਸ਼ਰਮ ਵਿੱਚ ਵਿਆਹ ਦੀ ਗੱਲ ਚੱਲ ਰਹੀ ਸੀ। ਜਸਵੰਤ ਆਂਟੀ ਦੀ ਖੁਸ਼ੀ ਦੇਖਣ ਵਾਲੀ ਸੀ। ਨਿੱਕੀਆਂ ਨਿੱਕੀਆਂ ਕੁੜੀਆਂ ਨੱਚ ਰਹੀਆਂ ਸਨ। ਗੁਰਜੋਤ ਦੇ ਪਰਿਵਾਰ ਨੇ ਸਾਰੀਆਂ ਕੁੜੀਆਂ ਨੂੰ ਵਿਆਹ ਦੇ ਕੱਪੜੇ ਲੈ ਕੇ ਦਿੱਤੇ।
ਗੁਰਨੂਰ ਨੇ ਵੀ ਸਾਰੀਆਂ ਬੱਚੀਆਂ ਨੂੰ ਉਹਨਾਂ ਦੀ ਪਸੰਦ ਦੀ ਸ਼ਾਪਿੰਗ ਕਰਵਾਈ। ਕੁੜੀਆਂ ਨੇ ਹੱਥਾਂ ਤੇ ਮਹਿੰਦੀ ਲਗਾਈ, ਆਂਟੀ ਜਸਵੰਤ ਨੇ ਸੁਹਾਗ ਗਾਏ, ਕੁੜੀਆਂ ਗਿੱਧਾ ਪਾਇਆ, ਸਭ ਦੀ ਖੁਸ਼ੀ ਵੇਖਣ ਵਾਲੀ ਸੀ। ਆਸ਼ਰਮ ਵਿੱਚ ਪਹਿਲੀ ਵਾਰ ਵਿਆਹ ਹੋ ਰਿਹਾ ਸੀ। ਐਤਵਾਰ ਨੂੰ ਗੁਰਦੁਆਰਾ ਸਾਹਿਬ ਵਿੱਚ ਸਾਰੇ ਸਟਾਫ ਦੀ ਹਾਜ਼ਰੀ ਵਿੱਚ ਗੁਰਨੂਰ ਦਾ ਗੁਰਜੋਤ ਨਾਲ ਵਿਆਹ ਹੋਇਆ ਤੇ ਆਸ਼ਰਮ ਵਿੱਚੋਂ ਵਿਦਾਈ, ਸਭ ਰੋ ਰਹੇ ਸੀ। ਅਗਲੇ ਦਿਨ ਗੁਰਜੋਤ ਹੁਣਾਂ ਨੇ ਪਾਰਟੀ ਰੱਖੀ ਸੀ। ਸਾਰਾ ਆਸ਼ਰਮ ਗਿਆ ਪਾਰਟੀ ਵਿੱਚ। ਨਿੱਕੀਆਂ ਨਿੱਕੀਆਂ ਕੁੜੀਆਂ ਤੇ ਦੂਜੀਆਂ ਬੱਚੀਆਂ ਪਹਿਲੀ ਵਾਰ ਸਭ ਕੁਝ ਦੇਖ ਰਹੀਆਂ ਸਨ। ਸਭ ਦੇ ਚਿਹਰਿਆਂ ਤੇ ਖੁਸ਼ੀ ਸੀ। ਗੁਰਨੂਰ ਸਭ ਨੂੰ ਦੇਖ ਕੇ ਖੁਸ਼ ਸੀ। ਇਹ ਖਬਰ ਸਾਰੇ ਪਾਸੇ ਸੀ ਕਿ ਆਸ਼ਰਮ ਵਿੱਚ ਵਿਆਹ ਹੋਇਆ, ਜੋ ਕਿ ਇੱਕ ਮਿਸਾਲ ਵੀ ਸੀ ਸਾਰਿਆਂ ਲਈ। ਗੁਰਨੂਰ ਨੇ ਕਿਹਾ, ਗੁਰਜੋਤ, ਧੰਨਵਾਦ ਤੁਹਾਡਾ ਮੇਰੇ ਵਰਗੀ ਨੂੰ ਪਿਆਰ ਕਰਨ ਲਈ ਤੇ ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਲਿਆਉਣ ਲਈ। ਗੁਰਨੂਰ ਨਾਲ ਹੀ ਗੁਰਜੋਤ ਨੇ ਆਪਣੀ ਡਿਊਟੀ ਕਰਵਾ ਲਈ। ਦੋਵੇਂ ਇਕੱਠੇ ਰਹਿਣ ਲੱਗ ਗਏ। ਗੁਰਨੂਰ ਆਪਣੀ ਸਾਰੀ ਸੈਲਰੀ ਆਸ਼ਰਮ ਭੇਜ ਦਿੰਦੀ, ਗੁਰਜੋਤ ਵੀ ਕੁਝ ਹਿੱਸਾ ਭੇਜ ਦਿੰਦਾ। ਜਦੋਂ ਕੋਈ ਛੁੱਟੀ ਆਉਂਦੀ ਤਾਂ ਦੋਵੇਂ ਆਸ਼ਰਮ ਜਾਂਦੇ। ਦੂਜੀਆਂ ਕਈ ਕੁੜੀਆਂ ਦੇ ਵੀ ਵਿਆਹ ਹੋ ਗਏ ਸਨ ਤੇ ਗੁਰਨੂਰ ਇਹਨਾਂ ਵਿਆਹਾਂ ਤੇ ਵੀ ਆਈ ਤੇ ਖਰਚ ਵੀ ਕੀਤਾ। ਗੁਰਜੋਤ ਨੇ ਵੀ ਕਦੇ ਗੁਰਨੂਰ ਨੂੰ ਕਿਸੇ ਕੰਮ ਤੋਂ ਮਨਾ ਨਾ ਕੀਤਾ। ਉਸਦੇ ਮਾਤਾ-ਪਿਤਾ ਵੀ ਗੁਰਨੂਰ ਨੂੰ ਬਹੁਤ ਪਿਆਰ ਕਰਦੇ। ਇਹ ਸੀ ਗੁਰਨੂਰ ਦੀ ਕਹਾਣੀ। ਧੰਨਵਾਦ ਜੀ ਸਾਰਿਆਂ ਦਾ ਇਹ ਕਹਾਣੀ ਸੁਣਨ ਦੇ ਲਈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।